ਬਿਲਕੁਲ, ਮੈਂ ਉਹ ਚਾਹੁੰਦਾ ਕਿ ਅਕਾਲੀ ਦਲ ਦਾ ਸਫ਼ਰ 103 ਸਾਲ ਦਾ ਇਤਿਹਾਸ, ਐਸਜੀਪੀਸੀ ਦਾ ਸਫ਼ਰ ਤਕਰੀਬਨ 103 ਸਾਲ ਦਾ ਇਤਿਹਾਸ। ਕਿਹਾ ਤੇ ਇਹ ਜਾਂਦਾ ਕਿ ਅਕਾਲੀ ਉਹਨਾਂ ਨੂੰ ਕਿਹਾ ਜਾਂਦਾ ਵਾ ਜਿਹੜੇ ਅਕਾਲ ਦੇ ਨਾਲ ਜੁੜੇ ਹੁੰਦੇ ਆ।
ਅਕਾਲੀ, ਹਾਂ, ਹਾਂ, ਮੈਂ ਤੁਹਾਡੀ ਗੱਲ ਨਾਲ ਇਹ ਗੱਲ ਕਰਦਾ ਆ।
ਅੱਜ ਦੇ ਅਕਾਲੀ ਦਲ ਨੂੰ
ਅਕਾਲੀ ਦਲ ਦਾ ਸਫ਼ਰ 100 ਸਾਲ ਦਾ ਨਹੀਂ ਆ, ਇਹ 550 ਸਾਲ ਦਾ ਹੈ।
ਗੁਰੂ ਕਾਲ ਵੇਲੇ ਦਾ ਹੀ।
ਗੁਰੂ ਨਾਨਕ ਸਾਹਿਬ ਤੋਂ ਅਕਾਲ ਦੇ ਪੁਜਾਰੀ ਦੀ ਗੱਲ ਚੱਲੀ ਹੈ। ਅਕਾਲ ਨੂੰ ਮੰਨਣ ਵਾਲਾ ਅਕਾਲੀ ਗੁਰੂ ਨਾਨਕ ਹੋ ਸਕਦਾ ਹੈ। ਅਕਾਲ ਨੂੰ ਮੰਨਣ ਵਾਲੇ ਲੋਕ ਬਾਬੇ ਨਾਮਦੇਵ, ਬਾਬੇ ਕਬੀਰ, ਬਾਬੇ ਰਵਿਦਾਸ, ਬਾਬਾ ਧੰਨਾ ਜੀ ਵਰਗੇ, ਬਾਬੇ ਫਰੀਦ ਵਰਗੇ, ਗੁਰੂ ਗ੍ਰੰਥ ਸਾਹਿਬ ਵਿੱਚ ਭੱਟ ਸਾਹਿਬਾਨ ਜਿੰਨੀ ਪੰਚਾਇਤ ਬੈਠੀ ਹੋਈ ਹੈ, ਇਹ ਅਕਾਲੀ ਨੇ, ਅਕਾਲ ਦੇ ਪੁਜਾਰੀ ਹੈ। ਉਦੋਂ ਬਾਅਦ ਬਾਬਾ ਗੁਰੂ ਨਾਨਕ ਸਾਹਿਬ ਤੋਂ ਲੈ ਕੇ 10 ਗੁਰੂ ਸਾਹਿਬਾਨ ਨੇ, ਬਾਬਾ ਬੰਦਾ ਸਿੰਘ ਬਹਾਦਰ ਤੋਂ ਲੈ ਕੇ ਅੱਜ ਤੀਕਰ ਸ਼ਬਦ ਗੁਰੂ ਪਰਮੇਸ਼ਰ ਤੇ ਖੰਡੇ ਦੀ ਪੌਲ ਤੇ ਭਰੋਸਾ ਰੱਖਣ ਵਾਲਾ ਅਕਾਲੀ ਹੈ। ਔਰ ਉਹਨਾਂ ਅਕਾਲੀਆਂ ਦੇ ਵਿੱਚ ਕਦੇ ਨਥੂ ਰਾਮ ਪ੍ਰੋਫੈਸਰ ਸਾਹਿਬ ਸਿੰਘ ਬਣ ਕੇ ਅਕਾਲੀ ਬਣਦਾ ਹੈ, ਕਦੇ ਕਰੀਮ ਬਖਸ਼ ਮੌਲਵੀ ਪਰਿਵਾਰ ਸਮੇਤ ਅੰਮ੍ਰਿਤ ਛਕ ਕੇ ਤੇ ਭਾਈ ਰੁਕਨਦੀਨ, ਭਾਈ ਮਹਿਤਾਬ ਸਿੰਘ ਬਣ ਕੇ ਖਾਲਸਾ ਬਰਾਦਰੀ ਦੇ ਨਾਮ ਹੇਠ ਅਕਾਲੀ ਬਣਦੇ ਨੇ, ਜਿਨ੍ਹਾਂ ਨੇ ਸ਼੍ਰੋਮਣੀ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਹੋਂਦ ਚ ਲਿਆਂਦਾ। ਉਹ ਖਾਲਸਾ ਬਰਾਦਰੀ ਸੀ ਜਿਨ੍ਹਾਂ ਨੇ ਇਹ ਅੱਗੇ ਆ ਕੇ ਇਹ ਸੰਸਥਾਵਾਂ ਨੂੰ ਜਨਮ ਦਿੱਤਾ। ਔਰ ਅੱਜ ਤੀਕਰ ਉਹ ਪੰਥ ਖਾਲਸਾ ਜਿਹੜਾ ਆ, ਉਹ ਅਕਾਲ ਨੂੰ ਮੰਨਣ ਵਾਲੇ ਲੋਕਾਂ ਦੀ ਗੱਲ ਆ। ਪਰ ਜਿਹੜੀ ਆਪਾਂ ਗੱਲ ਕਰ ਰਹੇ ਆ, 103 ਸਾਲ ਜਾਂ 100 ਸਾਲ ਪਹਿਲਾਂ ਜਿਹੜੀ ਭਾਈ ਮਹਿਤਾਬ ਸਿੰਘ ਬੀਰ ਹੋਣਾ ਨੇ ਖਾਲਸਾ ਬਰਾਦਰੀ ਬਣਾਈ, ਜਿਹਦੇ ਵਿੱਚੋਂ ਸ਼੍ਰੋਮਣੀ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਪੈਦਾ ਹੋਇਆ, ਉਸ ਨੂੰ ਹਥਿਆਇਆ ਬਾਦਲ ਪਰਿਵਾਰ ਨੇ ਮਿਲ ਕੇ, ਅਕਾਲੀ ਦਲ ਦਾ ਬਦਲ ਕਰਕੇ ਬਾਦਲ ਦਲ ਬਣਾ ਦਿੱਤਾ, ਜਿੱਥੇ ਨਾ ਬਾਣੀ ਰਹੀ ਨਾ ਬਾਣਾ ਰਿਹਾ, ਦੋਵੇਂ ਚੀਜ਼ਾਂ ਉੱਡ ਗਈਆਂ।
ਦੋਵੇਂ ਚੀਜ਼ਾਂ ਖਤਮ।
ਚਾਰ ਕੁਰਹਿਤਾਂ ਤੋਂ ਵਰਜਿਆ ਸੀ, ਸਾਬਤ ਸੂਰਤ ਹੋਣਾ, ਨਸ਼ਾ ਨਹੀਂ ਕਰਨਾ, ਪਰ ਗਮਨ ਨਹੀਂ ਕਰਨਾ ਤੇ ਮੁਰਦਾਰ ਨਹੀਂ ਖਾਣਾ। ਇਹ ਚਾਰਾਂ ਦੇ ਸ਼ਿਕਾਰ ਨੇ। ਫਿਰ ਇਹ ਅਕਾਲੀ ਕਿਵੇਂ ਹੋਏ? ਔਰ ਉਦੋਂ ਬਾਅਦ ਅਕਾਲੀ ਜਿਹੜਾ ਹੈ, ਕਿਰਤ ਕਰਕੇ, ਨਾਮ ਜਪ ਕੇ, ਵੰਡ ਕੇ ਛਕਣ ਵਾਲਾ ਹੈ। ਅਕਾਲੀ ਕਦੇ ਗੋਲਕ ਚੋਰ ਨਹੀਂ ਹੁੰਦੇ। ਅਕਾਲੀ ਕਦੇ ਗੁਰੂ ਕੇ ਇਤਿਹਾਸ ਤੇ ਗੁਰੂ ਸਾਹਿਬ ਦੀ ਕਿਰਦਾਰ ਕੁਸ਼ੀ ਨਹੀਂ ਕਰਦੇ।
ਇਹਨਾਂ ਨੇ ਕੀਤੀ ਹੈ। ਬਲਦੇਵ ਸਿੰਘ ਸਿਰਸੇ ਕੋਲ ਸਾਰੇ ਦਸਤਾਵੇਜ਼ ਪਏ ਹੋਏ ਆ ਔਰ ਉਹ ਸਿੱਖ ਕਿੰਨੇ ਸਾਲਾਂ ਤੋਂ ਇਹ ਲੜਾਈ ਲੜ ਰਿਹਾ ਹੈ, ਨਹੀਂ ਇਨਸਾਫ ਮਿਲਿਆ ਵੱਖਰੀ ਗੱਲ, ਲੜ ਰਿਹਾ ਹੈ। ਕਿਰਦਾਰਕੁਸ਼ੀ ਕਿਹਨੇ ਕੀਤੀ ਆ? ਇਹਨਾਂ ਲੋਕਾਂ ਨੇ। ਫਿਰ ਇਹ ਅਕਾਲੀ ਕਿਵੇਂ ਹੋਏ? ਗੁਰੂ ਕੀਆਂ ਵਿਰਾਸਤਾਂ ਕੋਲ ਖਲੋ ਕੇ ਕਿੰਨਾ ਢੁਆਈਆਂ? ਅਕਾਲੀ ਨਹੀਂ ਕਰ ਸਕਦੇ। ਗੁਰੂ ਕੇ ਬਾਗ ਵੱਢੇ ਗਏ, ਫਿਰ ਅਕਾਲ ਤਖਤ ਸਾਹਿਬ ਤੇ ਅਟੈਕ ਹੋਣੇ, ਚਿੱਠੀਆਂ ਕਿੰਨਾ ਲਿਖੀਆਂ ਸੀ? ਇਹਨਾਂ ਨੇ ਕਿ ਅਕਾਲੀਆਂ ਨੇ? ਜੇ ਅਕਾਲੀ ਹੈ ਤੇ ਫਿਰ ਅਕਾਲ ਦਾ ਪੁਜਾਰੀ ਕਦੇ ਅਕਾਲ ਤਖਤ ਤੇ ਅਟੈਕ ਕਰਨ ਦੀ ਚਿੱਠੀ ਨਹੀਂ ਲਿਖ ਸਕਦਾ। ਅਕਾਲ ਤਖਤ ਤੇ ਚੜ੍ਹ ਕੇ ਨੇ ਮਾਰੇ, ਅਕਾਲੀ ਕਹਿਣ ਵਾਲੇ ਜਵਾਬ ਦੇਣਗੇ ਆਪਣੇ ਆਪ ਨੂੰ। ਇਹ ਚੌਂਕੜੀ ਨਾਲ ਹੀ ਸੀ ਸਾਰੀ, ਜਿਹੜੀ ਅੱਜ ਆਪਣੇ ਆਪ ਨੂੰ ਅਕਾਲੀ ਤੇ ਪੰਥ ਦੱਸ ਰਹੀ ਹੈ, ਅਕਾਲ ਤਖਤ ਨੂੰ ਸਰਵੋਤਮ ਦੱਸ ਰਹੀ ਹੈ। ਇਹੀ ਲੋਕ ਉੱਤੇ ਚੜ੍ਹ ਕੇ ਮਾਰ ਰਹੇ ਨੇ। ਅਕਾਲ ਤਖਤ ਦੇ ਜਥੇਦਾਰ ਨੂੰ ਗਲੋਂ ਫੜ ਕੇ ਕੰਧ ਨਾਲ ਮਾਰਿਆ ਜਾਂਦਾ ਹੈ। ਉਹ ਜਥੇਦਾਰ ਅੱਜ ਕਿਹੜਾ ਆ ਜਿਹੜਾ ਇਹਨਾਂ ਨੂੰ ਸਜ਼ਾ ਲਾਊ ਤੇ ਜਾ ਕੇ ਮਾਫੀ ਮੰਗਣਗੇ?